ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਸੂਟ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ। ਵਿੰਟਰ ਦੀ ਸਾਰੀ ਕਲੈਕਸ਼ਨ ਰਹੂਗੀ। ਬਹੁਤ ਸੋਹਣੇ ਬ੍ਰਾਂਡ ਦਾ ਪਿਓਰ ਵਿਸਕੋਸ ਦਾ ਪਸ਼ਮੀਨਾ ਲੈ ਕੇ ਆਈ ਹਾਂ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਕਿ ਤੁਸੀਂ ਜਦੋਂ ਬੋਲਦੇ ਹੋ, ਜਿਵੇਂ ਕਿ ਕਰੇਪ ਬੋਲਦੇ ਹੋ, ਤਾਂ ਬਹੁਤ ਐਂ ਕਹਿੰਦੇ ਹੁੰਦੇ ਆ ਕਿ ਪਿਓਰ ਨੈਚੁਰਲ ਕਰੇਪ ਵੀ ਪਿਓਰ ਨੈਚੁਰਲ ਕਰੇਪ ਕੀ ਹੁੰਦੀ ਆ? ਪਿਓਰ ਨੈਚੁਰਲ ਕਰੇਪ ਜਾਂ ਮੈਂ ਅੱਜ ਜਿਵੇਂ ਕਹਿ ਰਹੀ ਹਾਂ ਪਿਓਰ ਵਿਸਕੋਸ ਪਸ਼ਮੀਨਾ, ਜਿਹੜਾ ਕਿ ਸਭ ਤੋਂ ਪਿਓਰ ਦੀ ਕੁਆਲਿਟੀ ਆ ਜਾਂਦੀ ਹੈ ਤੇ ਬ੍ਰਾਂਡ ਦੇ ਆਰਟੀਕਲ ਆ ਜਾਂਦੇ ਨੇ। ਉਹ ਵਾਲੀ ਕਲੈਕਸ਼ਨ ਨੂੰ ਅਸੀਂ ਬਹੁਤ ਜ਼ੋਰ ਦੇ ਕੇ ਬੋਲਦੇ ਹੁੰਦੇ ਆ ਤਾਂ ਕਿ ਕਿਉਂਕਿ ਆਮ ਹਰ ਫੈਬਰਿਕ ਬਹੁਤ ਵਧੀਆ ਆਪਾਂ ਲੈ ਕੇ ਆਉਂਦੇ ਆ, ਬਟ ਜਦੋਂ ਬ੍ਰਾਂਡ ਪੂਰਾ ਵਧੀਆ ਸੌਫਟ ਬਿਲਕੁਲ ਬਟਰ ਵਰਗਾ ਸਟੱਫ ਲੈ ਕੇ ਆਉਂਦਾ, ਉਦੋਂ ਦਿਲ ਨੂੰ ਆਪ ਨੂੰ ਵੀ ਇੰਨਾ ਜ਼ਿਆਦਾ ਸਕੂਨ ਹੁੰਦਾ ਤੇ ਇੰਨੀ ਜ਼ਿਆਦਾ ਜਾਣੀ ਕਿ ਵਧੀਆ ਲੱਗਦੇ ਆ ਇਦਾਂ ਦੇ ਸੂਟ ਤੁਹਾਡੇ ਤੱਕ ਪਹੁੰਚਦੇ ਕਰਨੇ ਹਨਾ, ਕਿਉਂਕਿ ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਵਧੀਆ ਰਸ਼ੀਆ ਬ੍ਰਾਂਡ ਦੀ ਪਿਓਰ ਵਿਸਕੋਸ ਪਸ਼ਮੀਨਾ ਅੱਜ ਦੀ ਵੀਡੀਓ ਤੇ ਹੈਗੀ ਆ ਸਾਰੀ। ਇੰਨਾ ਸੋਹਣਾ ਲਾਈਟ weight, ਜਿਹੜੀਆਂ ਸਭ ਤੋਂ ਜ਼ਿਆਦਾ ਭੈਣਾਂ ਦੀ ਡਿਮਾਂਡ ਸੀਗੀ ਕਿ ਲਾਈਟ weight pashmina ਹੋਵੇ, ਬੁਰ ਵਗੈਰਾ ਦੀ ਫੁੱਲ ਗਾਰੰਟੀ ਦਿਓ ਜੀ, ਇਹ ਤੇ ਬੁਰ ਨਾ ਆਵੇ ਤੇ ਪੂਰੇ ਵਧੀਆ ਜਾਣੀ ਕਿ ਨਿਕਲਣ, ਪੂਰੇ ਗ੍ਰੇਸ ਸਰਦਾਰੀ ਸੂਟ ਹੋਣ, ਜਾਣੀ ਕਿ ਪਾਈਏ ਹੰਢਾਈਏ ਤੇ ਕੱਪੜਾ ਇਹਨੂੰ ਕੁਛ ਨਾ ਹੋਵੇ, ਉਦਾਂ ਦੀ ਸੂਟਾਂ ਦੀ ਕਲੈਕਸ਼ਨ ਅੱਜ ਮੈਂ ਲੈ ਕੇ ਆਈ ਹਾਂ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਤੇ ਬਹੁਤ ਹੀ ਸੋਹਣੇ ਦੁਪੱਟਿਆਂ ਦੇ ਨਾਲ ਅੱਜ ਦੀ ਕਲੈਕਸ਼ਨ ਆ। ਸੋ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਲਿਓ। ਤਿੰਨ ਡਿਜ਼ਾਈਨ ਆਲ ਓਵਰ ਦੇ ਵਿੱਚ ਦਿਖਾਉਂਗੀ ਜਿਨ੍ਹਾਂ ਦਾ ਸੇਮ ਰੇਟ ਰਹੂਗਾ। ਇੱਕ ਸੈੱਟ ਬਹੁਤ ਹੀ ਸੋਹਣਾ ਆਇਆ ਵਾ ਜਿਹੜਾ ਕਿ ਮੈਚਿੰਗ ਦੇ ਵਿੱਚ ਰਹੂਗਾ, ਉਹਦੀ ਰੇਂਜ ਇਹਨਾਂ ਨਾਲੋਂ 200 ਪਲੱਸ ਹੋਊਗੀ। ਸੋ ਜਿਹੜੀਆਂ ਭੈਣਾਂ ਨੂੰ ਮੈਚਿੰਗ ਚਾਹੀਦਾ ਉਹ ਵੀ ਦੇਖ ਸਕਦੇ ਹੋ ਵੀ ਉਹਦੇ ਚ ਕੀ ਡਿਫਰੈਂਟ ਆ, ਤੇ ਜਿਨ੍ਹਾਂ ਨੂੰ ਆਲ ਓਵਰ ਚਾਹੀਦੀ ਆ ਤਾਂ ਤੁਸੀਂ ਆਲ ਓਵਰ ਵੀ ਦੇਖ ਸਕਦੇ ਹੋ। ਸੋ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨ ਟਾਈਮ ਹੈ ਨਾ ਬੈਲ ਦਾ ਆਈਕਨ ਜਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਡੇਲੀ ਜਿਵੇਂ ਆਪਣੀ 6 ਵਜੇ ਸ਼ਾਮ ਨੂੰ ਵੀਡੀਓ ਅਪਲੋਡ ਹੋ ਜਾਂਦੀ ਆ, ਸੋ ਤੁਹਾਡੇ ਤੱਕ ਵੀਡੀਓ ਪਹੁੰਚ ਸਕੇ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਪਹਿਲਾਂ ਹੀ ਪ੍ਰਿੰਟ ਖੋਲੂੰਗੀ, ਇਦਾਂ ਲੱਗੂਗਾ ਜਿਵੇਂ ਕਿ ਬ੍ਰਸ਼ ਪੇਂਟ ਦਾ ਸਾਰਾ ਕੰਮ ਹੋਇਆ। ਇੰਨਾ ਸੋਹਣਾ ਪ੍ਰਿੰਟ ਆ, ਜਾਣੀ ਕਿ ਵੀਡੀਓ 'ਚ ਇਹ ਕੁਝ ਵੀ ਨਹੀਂ ਲੱਗ ਰਿਹਾ ਜਿਹੜਾ ਹੱਥਾਂ 'ਚ ਆ ਕੇ ਲੱਗਣਾ ਵਾ। ਇੰਨੀ ਸੋਹਣੀ ਕੱਪੜੇ ਦੀ ਫੀਲ ਆ ਤੇ ਬਾਕੀ ਜਿੰਨਾ ਵੀ ਫਲਾਵਰ ਆ ਨਾ, ਉਹਨੂੰ ਇੱਕ ਲਾਈਨ ਦੇ ਨਾਲ, ਜਿਵੇਂ ਕਹਿ ਦਈਏ ਇੱਕ ਬ੍ਰਸ਼ ਦੇ ਨਾਲ ਹਾਈਲਾਈਟ ਜਿਹਾ ਕੀਤਾ ਹੋਵੇ, ਇਸ ਤਰ੍ਹਾਂ ਹਰੇਕ ਫੁੱਲ ਨੂੰ ਉੱਠਵਾਂ ਜਿਹਾ ਕੀਤਾ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਫਰਸਟ ਹੀ ਪ੍ਰਿੰਟ ਇਦਾਂ ਸਾਰਾ ਸੂਟ ਆ ਜਿਵੇਂ ਤੁਸੀਂ ਸਾਰਾ ਬ੍ਰਸ਼ ਪੇਂਟ ਦੇ ਨਾਲ ਰੈਡੀ ਕਰਵਾਇਆ ਹੋਵੇ। ਬਹੁਤ ਸੋਹਣਾ, ਯਾਨੀ ਕਿ ਹੈ ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਸੂਟ ਦੇ ਉੱਪਰ, ਸਾਰੀ ਡਿਜੀਟਲ ਪ੍ਰਿੰਟਿੰਗ ਆ। ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ।
ਰਸ਼ੀਆ ਬ੍ਰਾਂਡ ਆ ਸਭ ਤੋਂ ਜ਼ਿਆਦਾ ਟੌਪ ਦਾ, ਜਿਹਨੂੰ ਮੈਂ ਹਰ ਵਾਰ ਪੂਰਾ ਪ੍ਰੈਫਰ ਕਰਦੀ ਆ। ਆ ਲਓ, ਬਹੁਤ ਹੀ ਸੋਹਣੀ ਕਲੈਕਸ਼ਨ ਆ, ਸੁਪਰ ਡੂਪਰ ਕਲੈਕਸ਼ਨ ਆ, ਬਹੁਤ ਵਧੀਆ। ਕੱਪੜੇ ਬਾਰੇ ਤੁਸੀਂ ਬਿਲਕੁਲ ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਜਸਟ ਆਪਣੇ ਪ੍ਰਿੰਟ, ਆਪਣਾ ਕਲਰ ਸਿਲੈਕਟ ਕਰਨਾ ਤੇ ਫਟਾਫਟ ਆਪਣੇ ਆਰਡਰ ਕਰਨੇ ਆ ਤਾਂ ਕਿ ਤੁਹਾਡੀ ਪਸੰਦ ਦਾ ਪ੍ਰਿੰਟ ਤੁਹਾਡੇ ਘਰ ਤੱਕ ਪਹੁੰਚ ਸਕੇ। ਇਹ ਨਾ ਹੋਵੇ ਕਿ ਜਾਨੂੰ ਤੁਸੀਂ ਆਰਡਰ ਕਰੋ, ਜਾਨੂੰ ਸਾਰੇ ਸੂਟ ਸੇਲ ਹੋ ਜਾਣ। ਬਹੁਤ ਸੋਹਣੀ ਕਲੈਕਸ਼ਨ ਆ, ਨਾਲ ਇਹਨਾਂ ਦੇ ਦੁਪੱਟੇ ਆਏ ਨੇ, ਉਹਨਾਂ ਦਾ ਤਾਂ ਕਿਆ ਕਹਿਣਾ ਹੀ ਆ, ਬਹੁਤ ਸੋਹਣੇ ਦੁਪੱਟੇ ਆ, ਕਿਉਂਕਿ ਸਭ ਤੋਂ ਜ਼ਿਆਦਾ ਹੁਣ ਸ਼ਾਲ ਯਾਨੀ ਕਿ ਰੂਟੀਨ ਵਾਈਜ਼ ਸੂਟਾਂ ਦੇ ਵਿੱਚ ਤਾਂ ਭੈਣਾਂ ਲੈਂਦੀਆਂ ਲੈਂਦੀਆਂ, ਬਟ ਆਮ ਜਿਹੜਾ ਆਪਾਂ ਵਧੀਆ ਸੂਟ ਲੈਂਦੇ ਉਹਨਾਂ ਚੋਂ ਸ਼ਾਲ ਨੂੰ ਨਹੀਂ ਲਾਈਕ ਕਰ ਰਹੀਆਂ। ਸਭ ਤੋਂ ਜ਼ਿਆਦਾ ਡਿਮਾਂਡ ਸਾਡੇ ਕੋਲ ਦੁਪੱਟਿਆਂ ਨਾਲ ਹੀ ਆ ਰਹੀ ਆ, ਸੋ ਦੁਪੱਟਿਆਂ ਦੇ ਨਾਲ ਹੀ ਇਹ ਆਰਟੀਕਲ ਆਏ ਨੇ, ਬਹੁਤ ਸੋਹਣੇ ਨੇ। ਸਾਰਾ ਡਿਜੀਟਲ 2.5-2.5 ਮੀਟਰ ਦੇ ਪਿਓਰ ਵਿਸਕੋਸ ਮਸਲੀਨ ਦੇ, ਸਿਰ ਤੇ ਰੁਕਣ ਵਾਲੇ, ਜਿਵੇਂ ਮਰਜ਼ੀ ਇਹਨਾਂ ਦੀ ਬੁੱਕਲ ਮਾਰੋ, ਬਹੁਤ ਸੋਹਣੇ ਦੁਪੱਟੇ ਨੇ। ਜਿਹੜਾ ਮਰਜ਼ੀ ਸੂਟ ਲੈ ਲਿਓ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਜਿੰਨੇ ਵੀ ਡਿਜ਼ਾਈਨ ਅੱਜ ਦੇ ਦਿਖਾਉਂਗੀ, ਸਾਰਿਆਂ ਦੇ ਵਿੱਚ ਤਿੰਨ ਤਿੰਨ ਕਲਰ ਮਿਲਣਗੇ, ਬਹੁਤ ਹੀ ਪਿਆਰੇ। ਆ ਲਓ, ਨੈਕਸਟ ਕਲਰ ਦੇਖੋ ਇਹਦਾ, ਬਹੁਤ ਸੋਹਣਾ ਕਲਰ ਹੈ ਇਹ ਵੀ, ਬਹੁਤ ਹੀ ਪਿਆਰਾ। ਪਹਿਲਾਂ ਆਪਾਂ ਮਹਿੰਦੀਆ ਸ਼ੇਡ ਖੋਲਿਆ, ਸੈਕਿੰਡ ਇਹ ਹੈਗਾ ਜੀ ਫਰੋਜ਼ੀ ਸ਼ੇਡ, ਫਰੋਜ਼ੀ ਜਿਹਾ ਸ਼ੇਡ ਆ, ਸਕਾਈ ਬਲੂ ਜਿਹਾ, ਲਾਈਟ ਜਿਹਾ, ਬਹੁਤ ਸੋਹਣਾ, ਬਹੁਤ ਪਿਆਰਾ। 3D colour ਨੇ ਇਹਦੇ ਵਿੱਚ, ਇੱਕ ਸ਼ੇਡ ਦੇ ਉੱਪਰ ਸੂਟ ਨਹੀਂ ਬਣਿਆ, 3D ਕਲਰਾਂ ਦੇ ਉੱਪਰ ਬਣਿਆ ਹੋਇਆ, ਬਹੁਤ ਸੋਹਣਾ। ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਤੁਹਾਨੂੰ ਕਲਰ ਇਹਦੇ ਦੇਖਣਗੇ, ਬਹੁਤ ਹੀ ਸੋਹਣੇ, ਜਾਣੀ ਕਿ 3D print ਤਾਂ ਹੈਗਾ, ਕਲਰ ਵੀ 3D ਵਾਂਗੂ ਬਣੇ ਹੋਏ ਨੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ। ਨਾਲ ਸੇਮ ਸਾਰਿਆਂ ਦੇ ਨਾਲ ਵਿਸਕੋਸ ਮਸਲੀਨ ਦੇ ਡਿਜੀਟਲ ਦੁਪੱਟੇ ਆਉਣਗੇ, ਪੂਰੇ ਖੁੱਲੇ ਡੁੱਲੇ। ਆਲ ਓਵਰ ਦਾ ਸੂਟ ਆ, ਚਾਹੇ ਤੁਸੀਂ ਜਿੰਨੇ ਮਰਜ਼ੀ ਹੈਵੀ ਹੋ, ਚਾਹੇ ਤੁਸੀਂ ਹੈਗੇ ਹੋ ਲੰਬੇ। ਜਿਹੜੀਆਂ ਭੈਣਾਂ ਕਹਿੰਦੀਆਂ ਸਾਡਾ ਬਣਦਾ ਨਹੀਂ, ਬ੍ਰਾਂਡ ਦੇ ਆਰਟੀਕਲ ਨੇ, 5 ਤੋਂ ਪਲੱਸ ਹੀ ਕੱਪੜਾ ਮਿਲੂਗਾ, ਘਟਦਾ ਨਹੀਂ। ਬਹੁਤ ਸੋਹਣੀ ਕਲੈਕਸ਼ਨ ਆ। ਨੈਕਸਟ ਕਲਰ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆਏ ਨੇ। ਆ ਦੇਖੋ, ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਹੈ, ਕਿੰਨੀ ਪਿਆਰੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆ ਸੂਟ ਦੀ। ਜਾਣੀ ਕਿ ਇਹ ਅਸਲੀ ਪ੍ਰਿੰਟਿੰਗ ਤੁਹਾਡੇ ਹੱਥਾਂ 'ਚ ਆ ਕੇ ਜਦੋਂ ਖੁੱਲਣਾ ਸੂਟ ਉਦੋਂ ਦੇਖਣੀ ਆ, ਵੀਡੀਓ 'ਚ ਨਹੀਂ ਇੰਨੀ ਸੋਹਣੀ ਲੱਗਣੀ ਜਿੰਨੀ ਤੁਹਾਡੇ ਹੱਥਾਂ 'ਚ ਆਈ ਸੋਹਣੀ ਲੱਗਣੀ ਆ, ਕਿਉਂਕਿ ਜ਼ਿਆਦਾ ਸੂਟ ਵੀਡੀਓ ਸੋਹਣੇ ਲੱਗਦੇ ਆ। ਕਈ ਭੈਣਾਂ ਕਹਿ ਦਿੰਦੀਆਂ ਜਦੋਂ ਕੋਲੇ ਆਉਂਦੇ ਆ ਤਾਂ ਇਦਾਂ ਜਿਹੇ ਦੇ ਹੁੰਦੇ ਆ, ਬਟ ਇਹ ਤੁਹਾਨੂੰ ਮੈਂ ਗਾਰੰਟੀ ਦਿੰਨੀ ਆ ਵੀ ਇਦੋਂ ਜ਼ਿਆਦਾ ਸੋਹਣੇ ਲੱਗਣਗੇ ਜਦੋਂ ਤੁਹਾਡੇ ਹੱਥਾਂ 'ਚ ਆਉਣਗੇ, ਤੁਸੀਂ ਖੁਦ ਜਦੋਂ ਇਹਨਾਂ ਨੂੰ ਫੀਲ ਕਰੋਗੇ। ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਤੁਹਾਨੂੰ ਜਿਹੜਾ ਵੀ ਪ੍ਰਿੰਟ ਸੋਹਣਾ ਲੱਗਦਾ, ਜਿਹੜਾ ਵੀ ਡਿਜ਼ਾਈਨ ਸੋਹਣਾ ਲੱਗਦਾ, ਫਟਾਫਟ ਆਰਡਰ ਕਰ ਲਓ ਤਾਂ ਕਿ ਤੁਹਾਡੀ ਪਸੰਦ ਦਾ ਪ੍ਰਿੰਟ ਤੁਹਾਡੇ ਘਰ ਤੱਕ ਪਹੁੰਚ ਸਕੇ। ਇਹ ਜਿਹੜੇ ਤਿੰਨ ਸੂਟ ਦਿਖਾਏ ਆ, ਇਹ ਸੀਗਾ ਇੰਗਲਿਸ਼ ਜਿਹਾ ਚਾਰਟ, ਜਿਵੇਂ ਕਿ ਇੰਗਲਿਸ਼ ਜਿਹੇ ਕਲਰ ਆਪਾਂ ਕਹਿ ਦਿੰਨੇ ਆ। ਜਿਹੜੀਆਂ ਭੈਣਾਂ ਡਾਰਕ ਮੇਰੇ ਵਾਂਗੂ ਪਾਉਣਾ ਲਾਈਕ ਕਰਦੀਆਂ ਨੇ, ਉਹਨਾਂ ਲਈ ਡਾਰਕ ਕਲਰ ਵੀ ਮਿਲਣਗੇ ਇਹਦੇ ਵਿੱਚ। ਹਲੋ, ਸਾਰੇ ਸੂਟਾਂ 'ਚ ਸ਼ਿਮਰ ਦਾ ਟੱਚ ਮਿਲੂਗਾ।
ਸ਼ਿਮਰ, ਪਸ਼ਮੀਨਾ ਸ਼ਿਮਰ ਆ ਇਹ, ਬਹੁਤ ਸੋਹਣੀ, ਬਹੁਤ ਇਹ ਨਹੀਂ ਵੀ ਐਵੇਂ ਭੜਕੀਲ ਜੀ ਮਾਰਦੀ ਆ ਹਨਾ, ਬਿਲਕੁਲ ਨਹੀਂ, ਬਹੁਤ ਮਿੱਠੀ ਜੀ ਚਮਕ ਹੈ ਇਹਦੇ ਵਿੱਚ ਵੀ ਜਮਾ ਵੀ, ਕਿਉਂਕਿ ਇੱਕ ਇੱਕ ਧਾਗਾ ਸ਼ਿਮਰ ਦਾ ਲੱਗਿਆ, ਕੋਈ ਉਹ ਨਹੀਂ ਹੈਗਾ ਵੀ ਉਹਨਾਂ ਨੇ ਦੂਸਰਾ ਸਿੰਥੈਟਿਕ ਧਾਗਾ ਵਿੱਚ ਯੂਜ਼ ਕੀਤਾ ਜਾਂ ਕੁਝ ਵੀ, ਨਹੀਂ ਜੀ। ਇਹੀ ਕੱਪੜੇ ਦਾ ਪਸ਼ਮੀਨੇ ਵਾਂਗੂ ਹੀ ਧਾਗਾ ਲੱਗਿਆ ਜਿਹੜਾ ਸ਼ਿਮਰ ਦਾ, ਜਿਹੜਾ ਵਿਸਕੋਸ ਦੇ ਵਿੱਚ ਆਉਂਦਾ ਹੀ ਆਉਂਦਾ ਵਾ। ਆ ਲਓ, ਇਹ ਹੈਗਾ ਇਹਦਾ ਅਗਲਾ ਨੈਕਸਟ ਪ੍ਰਿੰਟ। ਇਹਦਾ ਫਰਸਟ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ। ਨਾਲ ਆਊਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ, ਇਹ ਵੀ ਬਹੁਤ ਸੋਹਣਾ, ਸਾਰਾ ਡਿਜੀਟਲ ਬਣਿਆ ਹੋਇਆ ਦੁਪੱਟਾ ਮਿਲੂਗਾ ਤੁਹਾਨੂੰ। ਦੇਖੋ, ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਸੂਟ ਨੇ, ਬਹੁਤ ਹੀ ਪਿਆਰੇ ਨੇ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ, ਇੰਨੀ ਸੋਹਣੀ ਕਲੈਕਸ਼ਨ ਆ, ਜਾਣੀ ਕਿ ਜੇ ਕਾਊਂਟਰਾਂ ਤੇ ਸੂਟ ਖੁੱਲਣ ਖੁੱਲਣ ਸਾਰ ਵਿਕਣ ਵਾਲੀਆਂ ਇਹ ਚੀਜ਼ਾਂ ਨੇ। ਬਾਕੀ ਪ੍ਰਾਈਸ ਬਹੁਤ ਰੀਜ਼ਨੇਬਲ ਆ, ਸਿਰਫ 2050 ਰੁਪਏ ਇਹਨਾਂ ਦਾ ਪ੍ਰਾਈਸ ਆ। ਜਿੱਥੇ ਮਰਜ਼ੀ ਟਰਾਈ ਕਰ ਲਿਓ, 2395, 2495, 2295 ਇਦਾਂ ਰੇਟ ਤੁਹਾਨੂੰ ਨਾਰਮਲ ਤੋਂ ਨਾਰਮਲ ਮਿਲਣਗੇ, ਬਟ ਆਪਣਾ ਇੱਕੋ ਹੀ ਰੇਟ ਆ 2050। ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਕਰਵਾ ਦਿਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ। ਫੇਰ ਨਾ ਕਿਹੋ ਕਿ ਆਹ ਵਾਲਾ ਸੂਟ ਲੈਣਾ ਸੀ, ਆਹ ਵਾਲਾ ਕਲਰ ਲੈਣਾ ਸੀ, ਉਹ ਸੋਲਡ ਆਊਟ ਹੋ ਗਿਆ, ਦੀਦੀ ਤੁਸੀਂ ਐਂ ਕਹਿ ਦਿੰਦੇ ਹੋ। ਹਲੋ ਜੀ, ਇਹਦਾ ਨੈਕਸਟ ਕਲਰ ਚੈੱਕ ਕਰੋ, ਬਲੈਕ ਕਲਰ। ਇਹ ਕਲਰਾਂ ਦੀ ਇੰਨੀ ਜ਼ਿਆਦਾ ਡਿਮਾਂਡ ਆ, ਬਲੈਕ ਜਿੰਨੇ ਸੈੱਟਾਂ ਚੋਂ ਖੋਲਿਆ 10-10 ਭੈਣਾਂ ਦੇ ਆਰਡਰ ਰਹਿੰਦੇ ਨੇ ਇਹਦੇ ਇੱਕੋ ਹੀ ਪੀਸ ਲਈ। ਬਟ ਇਹਨਾਂ 'ਚ ਰਿਪੀਟ ਡਿਜ਼ਾਈਨ ਆਵੇ ਨਾ, ਇਹ ਕਹਿਣਾ ਬਹੁਤ ਔਖਾ ਜੀ, ਬਟ ਜਿਹੜੇ ਹੈਗੇ ਨੇ ਉਹ ਫਟਾਫਟ ਤੁਸੀਂ ਆਪਣੇ ਆਰਡਰ ਬੁੱਕ ਕਰ ਲਓ। ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਇਹ ਵੀ ਬਲੈਕ ਦੇ ਵਿੱਚ ਮੂੰਗੀਆ ਚਮਕ ਆਉਂਦੀ ਆ, ਬਲੈਕ ਇਹਦਾ ਬੇਸ ਆ, ਉੱਪਰ ਮੂੰਗੀਆ ਜੀ ਚਮਕ ਆ। ਬਹੁਤ ਸੋਹਣੇ ਪ੍ਰਿੰਟ ਆ, ਯਾਨੀ ਕਿ 3D print ਤਾਂ ਹੈਗੇ ਨੇ, 3D printing ਵੀ ਹੋਈ ਹੋਈ ਆ, ਬਟ ਇਹਨਾਂ ਦੀ ਜਿਹੜੀ ਗ੍ਰੇਸ ਆ ਤੇ ਕਲਰ ਚਾਰਟ ਦੇ ਰਹੇ ਨੇ, ਬਹੁਤ ਸੋਹਣੇ ਆ ਰਹੇ ਨੇ, ਬਹੁਤ ਹੀ ਪਿਆਰੇ। ਅਗਲਾ ਹੈਗਾ ਬਲੂ ਕਲਰ, ਦੋਨਾਂ ਦੇ ਨਾਲ ਬਲੈਕ ਦੇ ਨਾਲ ਬਲੈਕ ਡਿਜੀਟਲ ਦੁਪੱਟਾ, ਬਲੂ ਦੇ ਨਾਲ ਬਲੂ ਡਿਜੀਟਲ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨਾਲ ਲੱਗੇ ਆ, ਬਹੁਤ ਸੋਹਣੀ ਸੂਟਾਂ ਦੀ ਗ੍ਰੇਸ ਆ। ਉਡੀਕ ਵੇਟ ਕਿਸੇ ਚੀਜ਼ ਦੀ ਨਹੀਂ, ਬਸ ਤੁਹਾਡੇ ਆਰਡਰ ਦੀ ਆ। ਸਕਰੀਨ ਤੇ ਨੰਬਰ ਚੱਲਦਾ, ਫਟਾਫਟ ਆਪਣੇ ਆਰਡਰ ਕਰ ਲਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ ਜੀ। ਇਹ ਆ ਗਏ ਲਾਈਟ ਕਲਰ, ਜਿਹੜੀਆਂ ਭੈਣਾਂ ਨੂੰ ਲਾਈਟ ਕਲਰ ਪਸੰਦ ਨੇ ਵੀ ਅਸੀਂ ਲਾਈਟ ਦੇ ਵਿੱਚ ਹੀ ਜਾਣਾ ਵਾ, ਤਾਂ ਉਹਨਾਂ ਲਈ ਇਹ ਲਾਈਟ ਚਾਰਟ ਵੀ ਬਹੁਤ ਸੋਹਣਾ ਵਾ। ਪੀਚ ਕਲਰ ਦਾ ਸੂਟ ਆ, ਪਿੰਕ ਪੀਚ ਜਿਹਾ ਕਲਰ ਆ, 3D print ਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ, ਬਹੁਤ ਹੀ ਪਿਆਰੀ ਆ। ਜਿਹੜਾ ਮਰਜ਼ੀ ਤੁਸੀਂ ਇਹਨਾਂ ਚੋਂ ਵੀ ਕਲਰ ਲੈ ਸਕਦੇ ਹੋ। ਤੇ ਨਾਲ ਇਹਨਾਂ ਦੇ ਦੁਪੱਟੇ, ਇਹਦੇ ਵਿੱਚ ਸ਼ਿਮਰ, ਜਿਹੜੀਆਂ ਭੈਣਾਂ ਨੂੰ ਸ਼ਿਮਰ ਦੀ ਸ਼ਾਈਨ, ਇਹਦੇ 'ਚ ਇੰਨੀ ਸ਼ਿਮਰ ਦੀ ਸ਼ਾਈਨ ਨਹੀਂ ਹੈਗੀ। ਸੋ ਹੈ ਬ੍ਰਾਂਡ ਸੇਮ ਹੀ ਆ। ਇਹਦਾ ਦੁਪੱਟਾ ਵੀ, ਇਹਦਾ ਵੀ ਬਹੁਤ ਸੋਹਣਾ ਸਾਰਾ ਡਿਜੀਟਲ ਦੁਪੱਟਾ ਬਣਿਆ ਹੋਇਆ, ਬਹੁਤ ਹੀ ਪਿਆਰਾ। ਆਹ ਲਓ ਜੀ।
ਬਹੁਤ ਸੋਹਣਾ ਦੁਪੱਟਾ ਆ ਲਓ ਜੀ, ਸਾਰਾ ਡਿਜੀਟਲ ਬਣਿਆ, ਸਿਰ ਤੇ ਰੁਕਣ ਵਾਲਾ, ਆਰਾਮ ਦੇ ਨਾਲ ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ, ਯਾਨੀ ਕਿ ਸਾਰਾ 3D ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਕਲਰ ਆ। ਕਲਰ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਮਿਲਣਗੇ, ਤਿੰਨੇ ਦੇ ਤਿੰਨੇ ਕਲਰ ਇਹਦੇ ਵੀ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਨੈਕਸਟ ਕਲਰ ਚੈੱਕ ਕਰ ਲਓ, ਮਹਿੰਦੀਆ ਸ਼ੇਡ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਸ਼ੇਡ ਆ। ਨਾਲ ਇਹਦੇ ਵੀ ਸੇਮ ਦੁਪੱਟਾ ਮਿਲੂਗਾ। ਕਲਰ ਚਾਰਟ ਸਾਰੇ ਸੀਟਾਂ 'ਚ ਇੰਨੇ ਸੋਹਣੇ ਆਏ ਨੇ, ਜਿਹੜੇ ਸਭ ਤੋਂ ਜ਼ਿਆਦਾ ਇਸ ਟਾਈਮ ਡਿਮਾਂਡ ਦੇ ਵਿੱਚ ਰਹਿੰਦੇ ਨੇ, ਉਹੀ colour same repeat to repeat ਆ ਰਹੇ ਨੇ। ਇਸ ਲਈ ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਹੁਣ ਆਪਣੇ ਆਰਡਰ ਕਰ ਲਓ ਫਟਾਫਟ, ਤਾਂ ਕਿ ਤੁਹਾਨੂੰ ਹੁਣ ਆਪਣੀ ਪਸੰਦ ਦੇ ਕਲਰ ਤੇ ਡਿਜ਼ਾਈਨ ਮਿਲ ਜਾਣ। ਆ ਲਓ ਜੀ, ਇਹ ਹੈਗਾ ਅਗਲਾ ਫਰੋਜ਼ੀ ਸ਼ੇਡ, ਦੋਨਾਂ ਦੇ ਨਾਲ ਸੇਮ ਡਿਜੀਟਲ, ਸਾਰਿਆਂ ਦੇ ਨਾਲ ਦੁਪੱਟੇ ਨੇ। ਆ ਲਓ, ਇਹਦੇ ਨਾਲ ਫਰੋਜ਼ੀ ਦੁਪੱਟਾ, ਗ੍ਰੀਨ ਫਰੋਜ਼ੀ ਜਿਹਾ ਸ਼ੇਡ ਆ, ਪ੍ਰੋਪਰ ਫਰੋਜ਼ੀ ਸ਼ੇਡ ਨਹੀਂ ਹੈਗਾ ਜੀ ਇਹ। ਬਹੁਤ ਪਿਆਰਾ, ਬਹੁਤ ਸੋਹਣਾ। ਪ੍ਰਿੰਟਿੰਗ ਤੁਸੀਂ ਦੇਖੀ ਚੱਲੋ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਸੁਪਰ ਪ੍ਰਿੰਟਿੰਗਾਂ ਨੇ। ਤੇ ਲਓ ਜੀ, ਇਹ ਹੈਗਾ ਵਾ ਮੈਚਿੰਗ ਸੈੱਟ ਜਿਹੜਾ ਹੁਣ ਮੈਂ ਦਿਖਾਉਣ ਲੱਗੀ ਆ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹਦੀ ਰੇਂਜ ਇਹਨਾਂ ਨਾਲੋਂ 200 ਪਲੱਸ ਰਹੂਗੀ। ਕਿਉਂ ਰਹੂਗੀ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਆ ਲਓ, ਬੇਸ ਸੇਮ ਆ, ਪਿਓਰ ਵਿਸਕੋਸ ਪਸ਼ਮੀਨਾ ਸ਼ਿਮਰ ਹੀ ਆ ਬੇਸ, ਨਾਲ ਆਉਣਗੀਆਂ ਪਲੇਨ ਬਾਟਮਾਂ ਡਿਜੀਟਲ। ਤੇ ਇਹਦਾ ਮੇਨ ਖਾਸੀਅਤ ਆ ਸਾਰਾ ਕੰਮ ਹੋਇਆ ਥ੍ਰੈਡ ਦਾ। ਜਿੰਨਾ ਵੀ ਇਹ ਕੰਮ ਹੋਇਆ ਲੱਗੂਗਾ ਜਿਵੇਂ ਆਰੀ ਦਾ ਕੰਮ ਹੋਇਆ, 1% ਆਰੀ ਨਹੀਂ ਹੈਗੀ ਜੀ। ਇਹ ਦੇਖ ਕੇ ਡਰ ਨਾ ਜਾਇਓ, ਕਿਉਂਕਿ ਇਹ ਤੋਂ ਇਹ ਡਰ ਹੁੰਦਾ ਆਰੀ ਦਾ ਇੱਕ ਟਾਂਕਾ ਚੱਕਿਆ ਗਿਆ ਤਾਂ ਸਾਰਾ ਧਾਗਾ ਉੱਧੜ ਜਾਂਦਾ। ਇਹ ਸਾਰਾ ਜਿੰਨਾ ਕੰਮ ਹੋਇਆ ਥ੍ਰੈਡ ਦੇ ਨਾਲ, ਮਸ਼ੀਨ ਦੇ ਨਾਲ ਕੰਮ ਹੋਇਆ ਹੋਇਆ ਸਾਰੀ ਸ਼ਰਟ ਦੇ ਉੱਪਰ। ਇੰਨੀ ਸੋਹਣੀ ਲੁੱਕ ਦਊਗਾ ਸੂਟ, ਪਿਓਰ ਸਰਦਾਰੀ ਲੁੱਕ ਦਊਗਾ। ਤੇ ਬਾਕੀ ਜਿਵੇਂ ਕਈ ਭੈਣਾਂ ਕਹਿੰਦੀਆਂ ਅਸੀਂ ਗੁਰਦੁਆਰਾ ਸਾਹਿਬ ਜਾਣਾ, ਹਲਕੀ ਫੁਲਕੀ ਕਢਾਈ ਹੋਵੇ ਹਨਾ, ਸੋਹਣਾ ਲੱਗੇ ਪਾਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ ਇਹ। ਇੱਕੋ ਹੀ ਸੈੱਟ ਆਇਆ ਆਪਣੇ ਕੋਲੇ, ਰਿਪੀਟ ਮਿਲੇ ਨਾ ਮਿਲੇ। ਤਿੰਨ ਹੀ ਕਲਰ ਨੇ, ਤਿੰਨ ਹੀ ਪੀਸ ਨੇ ਇਹਦੇ ਵਿੱਚ। ਆ ਲਓ ਜੀ, ਪਿਓਰ ਪਸ਼ਮੀਨਾ ਸ਼ਿਮਰ, ਉੱਪਰ ਸਾਰਾ ਜਾਣੀ ਕਿ ਕੰਮ ਇੰਨਾ ਸੋਹਣਾ ਹੋਇਆ ਹੋਇਆ ਥ੍ਰੈਡ ਦਾ, ਸਾਰਾ ਥ੍ਰੈਡ ਦਾ। ਜਿੱਥੋਂ ਮਰਜ਼ੀ ਤੱਕ ਧਾਗਾ ਕੁਛ ਵੀ ਕਰ ਲਓ, ਕੋਈ ਇਹ ਡਰ ਨਹੀਂ ਹੈਗਾ। ਕੱਪੜਾ ਹੰਡ ਜੂਗਾ ਜੀ, ਸੂਟ ਹੰਡ ਜਾਣਗੇ, ਪਰ ਤੁਹਾਡੇ ਵਰਕ ਨੂੰ ਕੁਛ ਨਹੀਂ ਹੁੰਦਾ। ਇੰਨਾ ਸੋਹਣਾ ਕੰਮ ਹੋਇਆ ਸੂਟ ਦੇ ਉੱਤੇ। 200 ਪਲੱਸ ਆ ਉਹਨਾਂ ਨਾਲੋਂ ਰੇਂਜ ਇਹਦੀ। ਇਹ ਇੱਕੋ ਹੀ ਸੈੱਟ ਆਇਆ, ਨਾਲ ਸੇਮ ਦੇਖੋ ਇਹਦੇ ਨਾਲ ਬਾਟਮ ਮਿਲੂਗੀ, ਮੈਚਿੰਗ ਮੈਚਿੰਗ ਬਾਟਮ ਮਿਲੂਗੀ ਸੇਮ ਬੇਸ ਨਾਲ ਦੀ। ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਹੋਣਗੇ, ਉਹ ਵੀ ਸਾਰੇ ਡਿਜੀਟਲ ਦੁਪੱਟੇ ਹੋਣਗੇ।
ਆ ਲਓ ਜੀ, ਸੇਮ ਡਿਜੀਟਲ ਮਿਲਣਗੇ ਦੁਪੱਟੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ, ਪੂਰੇ ਸਿਰ ਤੇ ਰੁਕਣ ਵਾਲੇ। ਸਭ ਤੋਂ ਜ਼ਿਆਦਾ ਹੁਣ ਭੈਣਾਂ ਇਹੀ ਦੁਪੱਟੇ ਲਾਈਕ ਕਰਦੀਆਂ ਨੇ, ਚਾਹੇ ਗਰਮੀਆਂ ਦਾ ਸਟੱਫ ਹੋਵੇ ਚਾਹੇ ਸਰਦੀਆਂ ਦਾ, ਕਿਉਂਕਿ ਮੋਸਟ ਇਹੀ ਆ ਕਿ ਇਹ ਸਿਰ ਤੇ ਰੁਕਦੇ ਨੇ, ਜਿਵੇਂ ਮਰਜ਼ੀ ਆਪਾਂ ਇਹਨਾਂ ਦੀ ਬੁੱਕਲ ਵਗੈਰਾ ਮਾਰ ਕੇ। ਸਰਦਾਰੀ ਲੁੱਕ ਹਮੇਸ਼ਾ ਵਧੀਆ ਦੁਪੱਟੇ ਦੇ ਨਾਲ ਹੀ ਬਣਦੀ ਆ, ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਆਉਂਦੀ ਆ। ਸੋ ਬਹੁਤ ਸੋਹਣੀ ਚੀਜ਼ ਆ ਇਹ ਬਣ ਕੇ ਆਈ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੀ ਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਅਲੱਗ ਜਿਹੀ ਲੁੱਕ ਦੇ ਸੂਟ ਨੇ, ਬਹੁਤ ਹੀ ਪਿਆਰੇ, ਬਹੁਤ ਸੋਹਣੇ। ਤਿੰਨ ਕਲਰ ਆਉਣਗੇ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆ। ਆਹ ਲਓ। ਇਹਦੇ ਵਿੱਚ ਜਿਹੜਾ ਨੈਕਸਟ ਕਲਰ ਆ ਉਹ ਹੈਗਾ ਜੀ ਬਲੂ ਸ਼ੇਡ, ਬੇਬੀ ਬਲੂ ਆ, ਜਿਵੇਂ ਲਵੈਂਡਰ ਦਾ ਬਲੂ ਹੁੰਦਾ, ਬਹੁਤ ਸੋਹਣਾ ਸ਼ੇਡ ਆ ਇਹ ਵੀ, ਬਹੁਤ ਹੀ ਪਿਆਰਾ। ਸੇਮ ਇਹਦੇ ਨਾਲ ਮਿਲੂਗਾ ਦੁਪੱਟਾ ਤੁਹਾਨੂੰ ਮੈਚਿੰਗ, ਸੇਮ ਬਲੂ ਕਲਰ ਦੀ ਬਾਟਮ ਹੋਊਗੀ ਇਹਦੇ ਨਾਲ। ਹਲੋ ਜੀ, ਜਿਹੜਾ ਨੈਕਸਟ ਵਾਲਾ ਜੀ ਇਹ ਹੈਗਾ ਪਰਪਲ, ਪਿਆਜੀ ਸ਼ੇਡ, ਪਿਆਜੀ ਸ਼ੇਡ ਆ ਇਹ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਲਓ। ਨਾਲ ਸੇਮ ਆਊਗੀ ਪਿਆਜੀ ਕਲਰ ਦੀ ਬਾਟਮ ਤੇ ਨਾਲ ਸੇਮ ਆਊਗਾ ਜੀ ਇਹਨਾਂ ਦੇ ਦੁਪੱਟੇ। ਬਹੁਤ ਸੋਹਣੇ, ਬਹੁਤ ਹੀ ਪਿਆਰੇ ਤਿੰਨੇ ਹੀ ਕਲਰ, ਜਿਹੜਾ ਮਰਜ਼ੀ ਕਲਰ ਲੈ ਲਓ, ਬਹੁਤ ਸੋਹਣੇ ਕਲਰ ਨੇ। ਇਹ ਵੀ ਕਲਰ ਬਹੁਤ ਸੋਹਣਾ, ਗ੍ਰੀਨ ਪਿਸਤਾ ਜਿਹਾ ਸ਼ੇਡ ਆ, ਪਿਸਤਾ ਵੀ ਨਹੀਂ ਪ੍ਰੋਪਰ ਹੈਗਾ, ਬਹੁਤ ਸੋਹਣਾ ਇਹ ਵੀ ਸ਼ੇਡ ਬਣਿਆ, ਪਿਆਜੀ ਸ਼ੇਡ ਵੀ ਤੇ ਬਲੂ ਸ਼ੇਡ ਵੀ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆ। ਸੋ ਜਿਹੜਾ ਤੁਹਾਨੂੰ ਵਧੀਆ ਲੱਗਦਾ, ਤੁਹਾਨੂੰ ਸੋਹਣਾ ਲੱਗਦਾ, ਤੁਸੀਂ ਉਹਦਾ ਆਰਡਰ ਫਟਾਫਟ ਕਰ ਸਕਦੇ ਹੋ ਤੇ ਆਪਣਾ ਸੂਟ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਪੂਰੀ ਵਧੀਆ ਸੁਪਰ ਲੈ ਕੇ ਆਈ ਹਾਂ, ਬਹੁਤ ਸੋਹਣੀ, ਕਿਉਂਕਿ ਜਦੋਂ ਇਦਾਂ ਦੀ ਕਲੈਕਸ਼ਨ ਆਉਂਦੀ ਆ ਸਾਡੀ ਵੀ ਰੂਹ ਖੁਸ਼ ਹੋ ਜਾਂਦੀ ਆ ਜਦੋਂ ਅਸੀਂ ਇਹਨੂੰ ਖੋਲ੍ਹਦੇ ਆ, ਫੈਬਰਿਕ ਨੂੰ, ਡਿਜ਼ਾਈਨਾਂ ਨੂੰ, ਪ੍ਰਿੰਟਿੰਗਾਂ ਨੂੰ, ਕਿਉਂਕਿ ਮੈਂ ਫੀਲ ਕਰ ਸਕਦੀ ਹਾਂ। ਸੋ ਉਸੇ ਤਰ੍ਹਾਂ ਮੈਨੂੰ ਹੁੰਦਾ ਇੱਕ ਇੱਕ ਚੀਜ਼ ਮੈਂ ਕਲੀਅਰ ਕਰਕੇ ਤੁਹਾਡੇ ਤੱਕ ਪਹੁੰਚਦੀ ਕਰਾਂ ਕਿ ਤੁਹਾਨੂੰ ਕਿਸੇ ਚੀਜ਼ ਦਾ ਡਾਊਟ ਨਾ ਰਹੇ। ਸੋ ਮੈਨੂੰ ਉਮੀਦ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਸੋਹਣੇ ਲੱਗੇ ਹੋਣਗੇ ਪ੍ਰਿੰਟ ਪੀਸ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।